ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti channel, ਜਿਸ ਦੇ ਉੱਤੇ ਅਸੀਂ ਮੁੱਖ ਵਿਸ਼ਾ ਲੈ ਕੇ ਤੁਰੇ ਹਾਂ ਕਿ ਆਪਣਾ ਮੂਲ ਪਛਾਣ। Drishti channel ਨੂੰ ਚਾਲੂ ਕਰਨ ਦਾ ਸਿਰਫ ਇਹ ਮਕਸਦ ਇਹੀ ਸੀ ਕਿ ਮਨੁੱਖ ਆਪਣੇ ਮੂਲ ਦੀ ਪਹਿਚਾਣ ਕਰ ਸਕੇ। ਅੱਜ ਰਾਜਨੀਤਿਕ ਤੌਰ ਤੇ ਚੌਥੇ ਗੇੜ ਦੀਆਂ ਵੋਟਾਂ ਹੋ ਚੁੱਕੀਆਂ ਨੇ, ਪੰਜਵੇਂ ਗੇੜ ਵਾਸਤੇ ਨਾਮਜ਼ਦਗੀ ਕਾਗਜ਼ ਜਿਹੜੇ ਨੇ ਉਹ ਭਰੇ ਜਾ ਚੁੱਕੇ ਨੇ। ਬਹੁਤ ਸਾਰੇ ਮਹੱਤਵਪੂਰਨ ਨੇਤਾਵਾਂ ਨੇ ਆਪਣੇ ਜਿਹੜੇ ਨੇ ਕਾਗਜ਼, ਨਾਮਜ਼ਦਗੀ ਕਾਗਜ਼ ਜਿਹੜੇ ਭਰੇ ਨੇ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਨੇ ਅਤੇ ਹੋਰ ਸਾਰੇ ਬਾਕੀ ਦੀਆਂ ਸੀਟਾਂ ਦੇ ਉੱਤੇ ਜਿਹੜੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਇਕਿਆਸੀ ਸੀਟਾਂ ਦੇ ਉੱਤੇ ਵੋਟਾਂ ਹੋ ਚੁੱਕੀਆਂ ਨੇ ਅਤੇ ਬਾਕੀ ਦੀਆਂ ਸੀਟਾਂ ਦੇ ਵਾਸਤੇ ਨਾਮਜ਼ਦਗੀ ਕਾਗਜ਼ ਭਰੇ ਜਾ ਚੁੱਕੇ ਨੇ। ਅੱਜ ਦਾ ਵਿਸ਼ਾ ਜਿਸ ਕਰਕੇ ਇਹ ਐਪੀਸੋਡ ਦਰਸ਼ਕਾਂ ਦੀ ਸੇਵਾ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਉਹ ਇਹ ਹੈ ਕਿ ਭਾਰਤ ਦੀ ਧਾਰਮਿਕ, ਰਾਜਨੀਤਿਕ, ਸੱਭਿਆਚਾਰਕ ਤੇ ਸਿੱਖਿਆ ਤੌਰ ਤੇ ਇੱਕ ਬਹੁਤ ਵਧੀਆ ਨੀਤੀ, ਜਿਸ ਦੇ ਆਧਾਰ ਤੇ ਭਾਰਤ ਦੀ ਅਰਥ ਵਿਵਸਥਾ ਇੱਕ ਐਸੇ ਦੌਰ ਵਿੱਚੋਂ ਦੀ ਗੁਜ਼ਰੀ ਕਿ ਜਿਸ ਦੌਰ ਦੇ ਵਿੱਚ ਬਹੁਤ ਸਾਰੀਆਂ ਵਿਦੇਸ਼ੀ ਤਾਕਤਾਂ ਨੂੰ ਭਾਰਤ ਨੂੰ ਲੁੱਟਣ ਦਾ ਮੌਕਾ ਮਿਲਿਆ, ਕਿਉਂਕਿ ਭਾਰਤ ਦੇ ਕੋਲ ਅਰਥਚਾਰਾ ਬਹੁਤ ਵਧੀਆ ਸੀ, ਸੱਭਿਆਚਾਰ ਬਹੁਤ ਵਧੀਆ ਸੀ, ਸਿੱਖਿਆ ਦੇ ਸਰੋਤ ਬਹੁਤ ਵਧੀਆ ਸਨ, ਖਣਿਜ ਪਦਾਰਥ ਭਾਰਤ ਵਿੱਚ ਬਹੁਤ ਸਨ, ਵਾਤਾਵਰਨ ਹਰ ਕਿਸਮ ਦਾ ਭਾਰਤ ਦੇ ਵਿੱਚ ਮਿਲਦਾ ਸੀ ਅਤੇ ਲੋਕ ਸਿਧਾਂਤਕ ਸਨ। ਸਿਧਾਂਤਕ ਲੋਕ ਹੋਣ ਦੇ ਬਾਵਜੂਦ ਵੀ ਬਹੁਤ ਸਾਰੀਆਂ ਵਿਦੇਸ਼ੀ ਤਾਕਤਾਂ ਨੇ ਭਾਰਤ ਦੇ ਉੱਤੇ ਹਮਲੇ ਕੀਤੇ, ਇਹਦੀ ਲੁੱਟ ਖਸੁੱਟ ਕੀਤੀ। ਲੁੱਟ ਖਸੁੱਟ ਕਰਕੇ ਆਪਣਾ ਜਿਹੜਾ ਸਰਮਾਇਆ ਸੀਗਾ ਉਹ ਬਾਹਰ ਦੇ ਮੁਲਕਾਂ ਨੂੰ ਲਿਜਾਂਦੇ ਰਹੇ। ਪਰ ਆਜ਼ਾਦੀ ਤੋਂ ਬਾਅਦ ਇੱਕ ਬੜਾ ਅਫਸੋਸਨਾਕ ਤੇ ਘਟੀਆ ਕਿਸਮ ਦੀ ਰਾਜਨੀਤੀ ਦਾ ਆਗਾਜ਼ ਹੋਇਆ, ਜਿਸ ਵਿੱਚ ਭਾਰਤ ਦੇ ਅਰਥਚਾਰੇ ਨੂੰ ਭਾਰਤ ਦੇ ਅਰਥਚਾਰੇ ਨੂੰ ਭਾਰਤ ਦੀ ਸਿੱਖਿਆ ਨੂੰ, ਭਾਰਤ ਦੀ ਕਾਨੂੰਨ ਵਿਵਸਥਾ ਨੂੰ, ਭਾਰਤ ਦੇ ਕਾਰ ਕਾਰਜ ਪ੍ਰਣਾਲੀ ਨੂੰ, ਵਿਧਾਨ ਵਿਧਾਨ ਪ੍ਰੀਸ਼ਦ ਪ੍ਰਣਾਲੀ ਨੂੰ ਨੂੰ ਮਤਲਬ ਇੱਕ ਖੋਰਾ ਲੱਗਣਾ ਸ਼ੁਰੂ ਹੋ ਗਿਆ।
ਰਾਜਨੀਤਿਕ ਦਲਾਂ ਨੇ ਸੰਵਿਧਾਨ ਦੀ ਸੰਵਿਧਾਨ ਦੀਆਂ ਧਾਰਾਵਾਂ ਦੇ ਵਿੱਚ ਬਹੁਤ ਸਾਰੀਆਂ ਅਮੈਂਡਮੈਂਟਾਂ ਕੀਤੀਆਂ। ਅਮੈਂਡਮੈਂਟਾਂ ਕਰਕੇ ਉਹ ਸੰਵਿਧਾਨ ਨੂੰ ਆਪਣੀਆਂ ਲੋੜਾਂ ਦੇ ਅਨੁਕੂਲ ਢਾਲਣ ਦੀ ਕੋਸ਼ਿਸ਼ ਕੀਤੀ। ਪਰ ਇਸ ਦੇ ਨਾਲ ਨਾਲ ਹੀ ਇਹ ਜਿਹੜੀ ਵੇਖਣ ਵਾਲੀ ਚੀਜ਼ ਸੀ ਕਿ ਸੰਵਿਧਾਨ ਦੇ ਵਿੱਚ ਮੁੱਖ ਧਾਰਾ ਇਹ ਸੀ ਕਿ ਹਰ ਇੱਕ ਨੂੰ ਬਰਾਬਰ ਦਾ ਅਧਿਕਾਰ ਮਿਲੇਗਾ, ਬਰਾਬਰ ਦੀ ਆਰਥਿਕਤਾ ਦੇ ਵਿੱਚ ਭਾਈਚਾਰੀ ਭਾਈਵਾਲੀ ਹੋਵੇਗੀ, ਚੰਗੀ ਸਿੱਖਿਆ, ਸਿਹਤ, ਸੁਰੱਖਿਆ ਦਾ ਪ੍ਰਬੰਧ ਰਾਜ ਸਰਕਾਰਾਂ ਕਰਨਗੀਆਂ ਅਤੇ ਭਾਰਤ ਦੇ ਅਰਥਚਾਰੇ ਵਿਕਾਸ ਲਈ ਪਲੈਨਿੰਗ ਤਿਆਰ ਹੋਣਗੀਆਂ, ਜਿਸ ਦੇ ਆਧਾਰ 'ਤੇ ਫਾਈਵ ਈਅਰ ਪਲਾਨ ਤਿਆਰ ਕੀਤੀਆਂ ਗਈਆਂ ਅਤੇ ਤਾਂ ਤਾਂ ਕਿ ਜਿਹੜਾ ਦੇਸ਼ ਦਾ ਨਿਰਮਾਣ ਹੋ ਸਕੇ। ਇਹ ਗੱਲ ਭੁੱਲਣ ਵਾਲੀ ਨਹੀਂ ਕਿ ਬਹੁਤ ਸਾਰੀਆਂ ਵਿਕਾਸ ਦੀਆਂ ਚੀਜ਼ਾਂ ਬਣੀਆਂ, ਵਿਕਾਸ ਬਹੁਤ ਜ਼ਿਆਦਾ ਵਿਕਾਸ ਹੋਏ, ਡੈਮ ਬਣੇ, ਨਹਿਰਾਂ ਬਣੀਆਂ, ਸੜਕਾਂ ਬਣੀਆਂ, ਪਰ ਸਭ ਤੋਂ ਵੱਡੀ ਜਿਹੜੀ ਘਾਟ ਆਈ ਉਹ ਰਾਜਨੀਤਿਕ ਕਿਰਦਾਰ ਦੀ, ਪ੍ਰਸ਼ਾਸਨਿਕ ਕਿਰਦਾਰ ਦੀ ਘਾਟ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਮਿੱਟੀ ਪਾਤੀ। ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਵੀ ਨਾਮਜ਼ਦਗੀਆਂ ਜਾਂ ਜਿੰਨੀਆਂ ਚੋਣਾਂ ਹੋ ਚੁੱਕੀਆਂ ਨੇ, ਉਹਨਾਂ ਦੇ ਉੱਤੇ ਅਗਰ ਬਰੀਕੀ ਨਾਲ ਨਿਗਾਹ ਮਾਰੀ ਜਾਵੇ ਤਾਂ ਇਹ ਵੇਖਣ ਵਿੱਚ ਆਉਂਦਾ ਹੈ ਕਿ ਕਿਸੇ ਵੀ ਸੀਟ ਦੇ ਉੱਤੇ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਕੋਲ ਆਪਣੇ ਮਿਆਰ ਦੇ ਉਮੀਦਵਾਰ ਨਹੀਂ ਹਨ। ਉਹਨਾਂ ਨੇ ਇੱਕ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਉਮੀਦਵਾਰ ਚੋਰੀ ਕਰਕੇ, ਖਰੀਦੋ ਫਰੋਖਤ ਕਰਕੇ, ਉਹਨਾਂ ਦੇ ਨਾਲ ਸਮਝੌਤੇ ਕਰਕੇ, ਨੈਤਿਕਤਾ ਨੂੰ ਗਿਰਾ ਕੇ ਕਿਰਦਾਰ ਕਿਰਦਾਰ ਦੇ ਪੱਖੋਂ ਬਹੁਤ ਵੱਡੀ ਢਾਹ ਲਾਈ। ਅੱਜ ਕੋਈ ਵੀ ਪਾਰਟੀ, ਚਾਹੇ ਉਹ ਰਾਜਨੀਤਿਕ ਹੈ, ਚਾਹੇ ਧਾਰਮਿਕ ਹੈ, ਚਾਹੇ ਖੇਤਰੀ ਹੈ, ਚਾਹੇ ਕੇਂਦਰੀ ਹੈ, ਦੇ ਕੋਲ ਸਿਧਾਂਤ ਨਾਂ ਦੀ ਕੋਈ ਚੀਜ਼ ਨਹੀਂ ਹੈ। ਲੋਕਾਂ ਦੀਆਂ ਇੱਛਾਵਾਂ ਦੇ ਮੁਤਾਬਕ, ਲੋਕਾਂ ਦੀਆਂ ਲੋੜਾਂ ਦੇ ਮੁਤਾਬਕ, ਲੋਕਾਂ ਦੀਆਂ ਬੇਸਿਕ ਲੋੜਾਂ ਦੇ ਮੁਤਾਬਕ, ਜਿਹਦੇ ਵਿੱਚ ਸਿੱਖਿਆ, ਸਿਹਤ, ਸੁਰੱਖਿਆ, ਰੁਜ਼ਗਾਰ ਬਹੁਤ ਵੱਡੇ ਮੁੱਦੇ ਸਨ। ਮਹਿੰਗਾਈ ਦਾ ਮੁੱਦਾ ਬਹੁਤ ਅਹਿਮ ਹੈ। ਪੈਸੇ ਦੀ ਗਿਰਾਵਟ ਡਾਲਰ ਦੇ ਮੁਕਾਬਲੇ ਹੋਣੀ ਅਤੇ ਭਾਰਤ ਦਾ ਬਹੁਤ ਸਾਰਾ ਅਰਥਚਾਰਾ ਚਾਰਾ ਕੁਛ ਇੱਕ ਵਿਅਕਤੀਆਂ ਵੱਲੋਂ ਲੁੱਟ ਕੇ, ਲੋਨ ਲੈ ਕੇ, ਕਰਜ਼ੇ ਲੈ ਕੇ ਬਾਹਰ ਦੇ ਦੇਸ਼ਾਂ ਦੇ ਵਿੱਚ, ਸਵਿਸ ਬੈਂਕ ਵਰਗਿਆਂ ਦੇਸ਼ਾਂ ਦੇ ਵਿੱਚ ਇਨਵੈਸਟਮੈਂਟਾਂ ਕਰ ਛੱਡਣੀਆਂ, ਅਰਬਾਂ ਰੁਪਈਆ ਜਿਹੜਾ ਸਾਡਾ ਸਾਡੇ ਦੇਸ਼ ਦਾ ਉਹ ਡੰਪ ਹੋਇਆ ਪਿਆ।
ਜਿਨ੍ਹਾਂ ਜਿਨ੍ਹਾਂ ਨੂੰ ਲਿਆਉਣ ਵਾਸਤੇ ਬਹੁਤ ਸਾਰੀਆਂ ਸਰਕਾਰਾਂ ਨੇ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਇਹ ਵਾਅਦਾ ਕੀਤਾ ਸੀ ਕਿ ਮੈਂ ਸਵਿਸ ਬੈਂਕ ਦੇ ਵਿੱਚ ਕਿਸੇ ਦਾ ਵੀ ਖਾਤਾ ਹੋਵੇ, ਉਸ ਨੂੰ ਵਾਪਸ ਲਿਆਵਾਂਗਾ। ਲਾਰਾ ਤਾਂ ਉਹਨਾਂ ਨੇ ਇਹ ਲਾਇਆ ਸੀ ਕਿ ਲੋਕਾਂ ਦੇ ਖਾਤਿਆਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਏ ਦਿੱਤਾ ਜਾਏਗਾ, ਪਰ ਵਿਚਾਰਧਾਰਕ ਤੇ ਅਰਥ ਸ਼ਾਸਤਰੀ ਇਸ ਗੱਲ ਨੂੰ ਵਿਚਾਰਨ ਵਾਸਤੇ ਮਜਬੂਰ ਨੇ ਕਿ ਜੇ ਉਹ ਸਰਮਾਇਆ ਜਿਹੜਾ ਕਿ ਸਵਿਸ ਬੈਂਕ ਦੇ ਵਿੱਚ ਭ੍ਰਿਸ਼ਟਾਚਾਰ ਦੇ ਨਾਲ, ਬੇਈਮਾਨੀਆਂ ਦੇ ਨਾਲ, ਲੁੱਟ ਖਸੁੱਟ ਕਰਕੇ ਉੱਥੇ ਜਮ੍ਹਾਂ ਕੀਤਾ ਗਿਆ, ਜੇ ਉਹਨਾਂ ਨੂੰ ਉਸ ਨੂੰ ਲਿਆ ਕੇ ਭਾਰਤ ਦੇ ਵਿਕਾਸ ਵਾਸਤੇ ਵੀ ਲਾਇਆ ਜਾਂਦਾ ਤਾਂ ਵੀ ਭਾਰਤ ਸੋਨੇ ਦੀ ਚਿੜੀਆ ਬਣ ਸਕਦਾ ਸੀ। ਅੱਜ ਭਾਰਤ ਦੇ ਤਕਰੀਬਨ ਨੌਜਵਾਨ ਕਿਸੇ ਨਾ ਕਿਸੇ ਤਰੀਕੇ ਨਾਲ, ਜਾਇਜ਼ ਨਜਾਇਜ਼ ਤਰੀਕੇ ਨਾਲ ਵਿਦੇਸ਼ਾਂ ਵਿੱਚ ਸਿੱਖਿਆ ਦੇ ਨਾਂ 'ਤੇ, ਰੁਜ਼ਗਾਰ ਦੇ ਨਾਂ 'ਤੇ, ਸੁਰੱਖਿਆ ਦੇ ਨਾਂ 'ਤੇ ਜਾ ਰਹੇ ਨੇ, ਜਿਸ ਬਾਰੇ ਕਿਸੇ ਵੀ ਪਾਰਟੀ ਨੂੰ ਕੋਈ ਚਿੰਤਾ ਨਹੀਂ। ਕਿਸੇ ਪਾਰਟੀ ਦੇ ਕੋਈ ਕੋਲ ਕੋਈ ਐਸਾ ਸਿਧਾਂਤ ਨਹੀਂ ਜਿਹੜਾ ਲੋਕ ਨੌਜਵਾਨਾਂ ਨੂੰ ਉਹਨਾਂ ਦੀ ਸਿੱਖਿਆ ਦੇ ਆਧਾਰ 'ਤੇ, ਯੋਗਤਾ ਦੇ ਆਧਾਰ 'ਤੇ ਰੁਜ਼ਗਾਰ ਦੇ ਸਕੇ, ਉਹਨਾਂ ਦੀ ਸੁਰੱਖਿਆ ਕਰ ਸਕੇ, ਲੋਕਾਂ ਨੂੰ ਜ਼ਿੰਦਗੀ ਆਮ ਵਰਗੀ ਜੀਣ ਦੇ ਜੀਣ ਲਈ ਹਾਲਾਤ ਦੇ ਸਕੇ। ਬਹੁਤ ਸਾਰੇ ਬਹੁਤ ਸਾਰੇ ਲੋਕਾਂ ਦਾ ਵੇਖਣ ਵਿੱਚ ਆਇਆ ਹੈ, ਬਹੁਤ ਸਾਰਿਆਂ ਨਸ਼ਿਆਂ ਨੇ, ਬੇਰੁਜ਼ਗਾਰੀ ਨੇ, ਮਾਫੀਏ ਨੇ ਬੱਚਿਆਂ ਨੂੰ ਗੈਂਗਸਟਰਵਾਦ ਦੇ ਵੱਲ ਪ੍ਰੇਰਿਤ ਕੀਤਾ ਹੈ। ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਸ਼ਰਨ ਦਿੱਤੀ ਹੈ। ਸ਼ਰਨ ਦੇ ਕੇ ਉਹਨਾਂ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਵਰਤੋਂ ਕਰਨ ਤੋਂ ਬਾਅਦ ਉਹਨਾਂ ਨੂੰ ਜਾਂ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ ਜਾਂ ਜੇਲ੍ਹਾਂ ਵਿੱਚ ਸੁੱਟ ਦਿੱਤਾ ਜਾਂਦਾ ਹੈ। ਐਸੀ ਅਵਸਥਾ ਤੋਂ ਬਚਣ ਬਚਾਉਣ ਲਈ ਨੌਜਵਾਨਾਂ ਨੂੰ ਉਹਨਾਂ ਰੁਜ਼ਗਾਰ ਦੇ ਵਾਸਤੇ ਤਿਆਰ ਕੀਤਾ ਜਾ ਸਕਦਾ, ਕਿਉਂਕਿ ਬਾਹਰ ਦੇ ਦੇਸ਼ਾਂ ਦੇ ਵਿੱਚ ਜੇ ਸਾਡੇ ਨੌਜਵਾਨ ਜਾ ਕੇ ਚੰਗਾ ਵਧੀਆ ਰੁਜ਼ਗਾਰ, ਚੰਗੀ ਇੱਜ਼ਤ ਦੀ ਰੋਟੀ ਖਾ ਸਕਦੇ ਨੇ, ਤੇ ਭਾਰਤ ਦੇ ਵਿੱਚ ਉਹਦੇ ਨਾਲੋਂ ਅੱਧੀ ਮਿਹਨਤ ਕਰਕੇ ਵੀ ਲੋਕ ਉੱਥੋਂ ਦੀ ਜ਼ਿੰਦਗੀ ਨਾਲੋਂ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਨੇ, ਬਸ਼ਰਤੇ ਕਿ ਪ੍ਰਸ਼ਾਸਨ ਤੇ ਰਾਜਨੀਤਿਕ ਸਰਕਾਰਾਂ ਇਹਦੇ ਵੱਲ ਧਿਆਨ ਦੇ ਸਕਣ। ਆਮ ਵੇਖਣ ਵਿੱਚ ਆਇਆ ਹੈ ਕਿ ਪ੍ਰਸ਼ਾਸਨ ਦਾ ਭ੍ਰਿਸ਼ਟਾਚਾਰ, ਰਾਜਨੀਤਿਕ ਭਾਈਵਾਲੀ ਤੇ ਲੁੱਟ ਖਸੁੱਟ ਨੇ ਜਿਹੜੀਆਂ ਸਾਡੀਆਂ ਅਦਾਲਤੀ ਸਿਸਟਮ ਨੇ ਉਹਨਾਂ ਦੇ ਉੱਤੇ ਵੀ ਅਸਰ ਪਾਇਆ ਹੈ। ਉਹਨਾਂ ਦਾ ਰੁਝਾਨ ਵੀ ਕੋਈ ਐਡਾ ਵਧੀਆ ਨਹੀਂ ਹੋ ਸਕਿਆ। ਭਾਰਤ ਬਹੁਤ ਸਾਰੀਆਂ ਅਦਾਲਤਾਂ ਦੇ ਫੈਸਲੇ ਜਿਹੜੇ ਨੇ ਉਹ ਸਰਮਾਏਦਾਰੀ ਦੇ ਹੱਕ ਦੇ ਵਿੱਚ ਤਕਰੀਬਨ ਆ ਰਹੇ ਨੇ, ਜਿਹੜਾ ਕਿ ਚਿੰਤਾ ਦਾ ਵਿਸ਼ਾ ਹੈ। ਅੱਜ ਦੇ ਐਪੀਸੋਡ ਦੇ ਵਿੱਚ ਆਪਾਂ ਇਸ ਗੱਲ ਤੇ ਵਿਚਾਰ ਕਰਾਂਗੇ, ਕਰ ਕੀਤੀ ਹੈ ਕਿ ਭਾਰਤ ਨੂੰ ਕਿਵੇਂ ਸਿਧਾਂਤਕ ਬਣਾਇਆ ਜਾ ਸਕਦਾ ਹੈ। ਜਦ ਤੱਕ ਭਾਰਤ ਸਿਧਾਂਤਕ ਨਹੀਂ ਬਣਦਾ, ਓਨਾ ਚਿਰ ਸੰਵਿਧਾਨ, ਕਾਨੂੰਨ ਅਤੇ ਉਸ ਦੇ ਸਾਰੇ ਥੰਮ੍ਹ ਕਾਮਯਾਬ ਨਹੀਂ ਹੋ ਸਕਦੇ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ ਤਾਂ ਕਿ ਆਪਾਂ ਆਉਣ ਵਾਲੇ ਭਾਰਤ ਦੀਆਂ ਸਮੱਸਿਆਵਾਂ ਤੇ ਇੰਟਰਨੈਸ਼ਨਲ ਲੈਵਲ ਤੇ ਭਾਰਤ ਦਾ ਜਾਂ ਜਿਹੜਾ ਹੈਗਾ ਹੈ ਪੱਧਰ, ਉਸ ਤੇ ਵਿਚਾਰ ਕੀਤੀ ਜਾ ਸਕੇ। ਅਗਰ ਇਹ ਐਪੀਸੋਡ ਤੁਹਾਨੂੰ ਚੰਗਾ ਲੱਗੇ, ਇਸ ਦੇ ਵਿੱਚ ਕੋਈ ਦੇਸ਼ ਨੂੰ, ਰਾਸ਼ਟਰ ਨੂੰ ਫਾਇਦਾ ਹੋ ਸਕਦਾ ਹੋਵੇ, ਰਾਜਨੀਤਿਕ ਪਾਰਟੀਆਂ ਵਿੱਚ ਸੁਧਾਰ ਹੋ ਸਕਦਾ ਹੋਵੇ, ਨੌਜਵਾਨ ਸੁਚੇਤ ਹੋ ਸਕਦੇ ਹੋਣ ਤੇ ਆਪਣੀਆਂ ਵੋਟਾਂ ਦਾ ਜਿਹੜਾ ਪ੍ਰਯੋਗ ਆ ਉਹ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੰਗੇ ਵਿਅਕਤੀਆਂ ਦੇ ਹੱਕ ਵਿੱਚ ਕਰਨ ਤਾਂ ਕਿ ਦੇਸ਼ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।